ਤੁਹਾਡਾ ਸਵਾਗਤ ਹੈ। ਸਾਡੇ ਕੋਲ ਬਥੇਰੇ ਇਹੋ ਜਿਹੇ ਮੁਸਾਫਰ ਹਨ ਜਿਹੜੇ ਵੱਖਰੇ ਵੱਖਰੇ ਦੇਵਤਿਆਂ ਦੀ ਪੂਜਾ ਕਰਦੇ ਹਨ, ਪਰ ਮੈਂ ਹੈਰਾਨ ਹਾਂ ਕਿ ਤੁਸੀਂ ਇਸਰਾਈਲੀ ਨਹੀਂ ਹੋ ਤੇ ਫਿਰ ਵੀ ਤੁਸੀਂ ਇਸਰਾਈਲ ਦੇ ਪਰਮੇਸ਼ਰ ਦੀ ਪੂਜਾ ਕਰਦੇ ਹੋ। ਤੁਸੀਂ ਕਿਉਂ ਕਿਉਂ ਇਹ ਸਭ ਕੁਝ ਕਰ ਰਹੇ ਹੋ? ਤੁਸੀਂ ਕਿਉਂ ਦੂਸਰੇ ਦੇਵਤਿਆਂ ਵਿੱਚ ਵਿਸ਼ਵਾਸ ਕਰਦੇ ਹੋ?
ਮੇਰੇ ਦੋਸਤ, ਮੈਂ ਤੈਨੂੰ ਇੱਕ ਹੈਰਾਨੀਜਨਕ ਕਹਾਣੀ ਸੁਣਾਉਣਾ ਚਾਹੁੰਦਾ ਹਾਂ ਜਿਸ ਉੱਤੇ ਵਿਸ਼ਵਾਸ ਕਰਨਾ ਤੇਰੇ ਲਈ ਔਖਾ ਹੋਵੇਗਾ, ਪਰ ਇਸੇ ਕਾਰਨ ਮੈਂ ਯਹੋਵਾ ਪਰਮੇਸ਼ਰ ਦਾ ਇੱਕ ਸੇਵਕ ਬਣ ਗਿਆ। ਥੋੜ੍ਹੇ ਸਮੇਂ ਪਹਿਲਾਂ ਪਰਮੇਸ਼ਰ ਨੇ ਯੋਨਾ ਭਵਿੱਖਕਰਤਾ ਨੂੰ ਕਿਹਾ,
ਨੀਨਵਾ ਦੇ ਵੱਡੇ ਦੁਸ਼ਮਣ ਨਗਰ ਨੂੰ ਜਾ ਅਤੇ ਉਸ ਦੇ ਖਿਲਾਫ ਪ੍ਰਚਾਰ ਕਰ ਕਿ ਮੈਂ ਉਸ ਦੀ ਦੁਸ਼ਟਤਾ ਨੂੰ ਵੇਖਿਆ ਹੈ।
ਆਪਣੀ ਜਾਨ ਬਚਾਉਣ ਵਾਸਤੇ ਯੋਨਾ ਯਾਫਾ ਨਾਮ ਦੀ ਇੱਕ ਜਗ੍ਹਾ ਨੂੰ ਭੱਜ ਗਿਆ। ਉੱਥੇ ਉਸ ਨੂੰ ਇੱਕ ਜਹਾਜ਼ ਮਿਲਿਆ ਜਿਹੜਾ ਤਰਸ਼ੀਸ਼ ਨਗਰ ਨੂੰ ਜਾ ਰਿਹਾ ਸੀ। ਉਹ ਪਰਮੇਸ਼ਵਰ ਤੋਂ ਦੂਰ ਭੱਜਣਾ ਚਾਹੁੰਦਾ ਸੀ, ਪਰ ਪਰਮੇਸ਼ਵਰ ਨੇ ਸਮੁੰਦਰ ਵਿੱਚ ਜਹਾਜ਼ ਦੇ ਖਿਲਾਫ ਇੱਕ ਤੂਫਾਨ ਭੇਜਿਆ ਜਿਸ ਦੇ ਕਾਰਨ ਜਹਾਜ਼ ਦੇ ਟੁੱਟਣ ਦਾ ਖਤਰਾ ਪੈਦਾ ਹੋ ਗਿਆ। ਸਾਰੇ ਜਿਹੜੇ ਜਹਾਜ਼ ਨੂੰ ਚਲਾਉਂਦੇ ਸੀ ਡਰ ਗਏ ਅਤੇ ਉਹਨਾਂ ਨੇ ਜਹਾਜ਼ ਦਾ ਸਮਾਨ ਸਮੁੰਦਰ ਵਿੱਚ ਸੁੱਟਣਾ ਸ਼ੁਰੂ ਕਰ ਦਿੱਤਾ ਤਾਂ ਕਿ ਜਹਾਜ਼ ਸਮੁੰਦਰ ਵਿੱਚ ਡੁੱਬ ਨਾ ਸਕੇ। ਫਿਰ ਕਪਤਾਨ ਨੇ ਯੋਨਾ ਨੂੰ ਜਹਾਜ਼ ਦੇ ਹੇਠਲੇ ਪਾਸੇ ਵਿੱਚ ਸੁੱਤਾ ਹੋਇਆ ਡਿੱਠਾ ਅਤੇ ਉਹਨੂੰ ਕਿਹਾ।
ਤੂੰ ਕਿਵੇਂ ਸੌਂ ਸਕਦਾ ਹੈ? ਤੂੰ ਉੱਠ ਅਤੇ ਆਪਣੇ ਦੇਵਤੇ ਨੂੰ ਪੁਕਾਰ। ਸਾਨੂੰ ਬੇਨਤੀ ਕਰਨੀ ਚਾਹੀਦੀ ਹੈ ਜਿਹਦੇ ਨਾਲ ਉਹ ਸਾਡੇ ਉੱਤੇ ਦਇਆ ਕਰੇ ਅਤੇ ਅਸੀਂ ਨਾ ਮਰੀਏ।
ਫਿਰ ਜਹਾਜ਼ੀਆਂ ਨੇ ਇੱਕ ਦੂਜੇ ਨੂੰ ਕਿਹਾ।
ਆਓ ਅਸੀਂ ਚਿੱਠੀਆਂ ਪਾਈਏ, ਜਿਹਦੇ ਕਰਕੇ ਸਾਨੂੰ ਪਤਾ ਲੱਗੇ ਕਿ ਸਾਨੂੰ ਇਸ ਖਤਰਨਾਕ ਤੂਫਾਨ ਦੇ ਵਿੱਚ ਪਾਉਣ ਲਈ ਕਿਹੜਾ ਮਨੁੱਖ ਜ਼ਿੰਮੇਦਾਰ ਹੈ।
ਜਹਾਜ਼ੀ ਸਾਰੇ ਜਾਣਦੇ ਸੀ ਕਿ ਯੋਨਾ ਪਰਮੇਸ਼ਰ ਤੋਂ ਦੂਰ ਭੱਜ ਰਿਹਾ ਸੀ, ਕਿਉਂ ਜੋ ਯੋਨਾ ਇਹ ਗੱਲ ਪਹਿਲਾਂ ਹੀ ਸਭ ਨੂੰ ਦੱਸ ਚੁੱਕਾ ਸੀ। ਕਿਉਂਕਿ ਸਮੁੰਦਰ ਵਿੱਚ ਤੂਫਾਨ ਤੇਜ਼ ਹੁੰਦਾ ਜਾ ਰਿਹਾ ਸੀ, ਉਹਨਾਂ ਨੇ ਯੋਨਾ ਨੂੰ ਪੁੱਛਿਆ।
ਓ ਭਵਿੱਖਵਕਤਾ, ਅਸੀਂ ਸਮੁੰਦਰ ਨੂੰ ਸ਼ਾਂਤ ਕਰਨ ਲਈ ਤੇਰੇ ਨਾਲ ਕੀ ਕਰੀਏ?
ਮੈਨੂੰ ਚੁੱਕੋ ਅਤੇ ਗਰਜਦੇ ਹੋਏ ਸਮੁੰਦਰ ਵਿੱਚ ਸੁੱਟ ਦਿਓ, ਫਿਰ ਸਮੁੰਦਰ ਦੀਆਂ ਲਹਿਰਾਂ ਸ਼ਾਂਤ ਹੋ ਜਾਣਗੀਆਂ। ਮੈਨੂੰ ਪਤਾ ਹੈ ਕਿ ਮੇਰਾ ਕਸੂਰ ਹੈ ਜਿਸ ਦੇ ਕਾਰਨ ਇਹ ਵੱਡਾ ਤੂਫਾਨ ਤੁਹਾਡੇ 'ਤੇ ਆਇਆ ਹੈ।
ਜਹਾਜ਼ੀਆਂ ਨੇ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ, ਪਰ ਅਖੀਰ ਵਿੱਚ ਉਹਨਾਂ ਨੇ ਪਰਮੇਸ਼ਰ ਨੂੰ ਪੁਕਾਰ ਕੇ ਕਿਹਾ।
ਮਿਹਰਬਾਨੀ ਨਾਲ ਪ੍ਰਭੂ, ਮਿਹਰਬਾਨੀ ਨਾਲ ਸਾਨੂੰ ਮਰਨ ਨਾ ਦੇ ਜਾਂ ਇੱਕ ਇਹੋ ਜਿਹੇ ਨਿਰਦੋਸ਼ ਮਨੁੱਖ ਨੂੰ ਮਾਰਨ ਲਈ ਸਾਨੂੰ ਜ਼ਿੰਮੇਵਾਰ ਨਾ ਠਹਿਰਾ ਜਿਸ ਨੇ ਤੈਨੂੰ ਗੁੱਸਾ ਦਵਾਇਆ ਹੈ।
ਫਿਰ ਉਹਨਾਂ ਨੇ ਯੂਨਾਨ ਨੂੰ ਚੁੱਕਿਆ ਅਤੇ ਜਹਾਜ਼ ਤੋਂ ਸੁੱਟ ਦਿੱਤਾ ਅਤੇ ਤੂਫਾਨੀ ਸਮੁੰਦਰ ਸ਼ਾਂਤ ਹੋ ਗਿਆ। ਫਿਰ ਪਰਮੇਸ਼ਰ ਨੇ ਯੂਨਾਨ ਨੂੰ ਨਿਗਲਣ ਲਈ ਇੱਕ ਵੱਡੀ ਮੱਛੀ ਤਿਆਰ ਕੀਤੀ ਸੀ ਅਤੇ ਯੂਨਾਨ ਤਿੰਨ ਦਿਨ ਅਤੇ ਤਿੰਨ ਰਾਤ ਉਸ ਮੱਛੀ ਦੇ ਢਿੱਡ ਵਿੱਚ ਰਿਹਾ। ਮੱਛੀ ਦੇ ਅੰਦਰੋਂ ਯੂਨਾਨ ਨੇ ਆਪਣੇ ਪ੍ਰਭੂ ਪਰਮੇਸ਼ਰ ਤੋਂ ਪਛਤਾਵੇ ਲਈ ਪ੍ਰਾਰਥਨਾ ਕੀਤੀ। ਨੀਨਵੇ ਨਗਰ ਨੂੰ ਨਾ ਜਾਣ ਕਰਕੇ ਅਤੇ ਪਰਮੇਸ਼ਰ ਦੀ ਆਗਿਆ ਨੂੰ ਨਾ ਮੰਨਣ ਕਰਕੇ ਪਛਤਾਵਾ ਕੀਤਾ। ਯੋਨਾ ਨੇ ਉਸ ਤੂਫਾਨ ਅਤੇ ਡੂੰਘੇ ਸਮੁੰਦਰ ਤੋਂ ਬਚਣ ਲਈ ਪਰਮੇਸ਼ਰ ਦੀ ਮਹਿਮਾ ਕੀਤੀ ਅਤੇ ਪਰਮੇਸ਼ਰ ਦੇ ਵਚਨ ਦੀ ਆਗਿਆ ਪਾਲਣ ਦੀ ਪ੍ਰਤੀਗਿਆ ਕੀਤੀ। ਫਿਰ ਪਰਮੇਸ਼ਰ ਨੇ ਮੱਛੀ ਨੂੰ ਹੁਕਮ ਦਿੱਤਾ ਅਤੇ ਉਸਨੇ ਯੂਨਾਨ ਨੂੰ ਸੁੱਕੀ ਜ਼ਮੀਨ ਉੱਤੇ ਉਗਲ ਦਿੱਤਾ।
ਫਿਰ ਪਰਮੇਸ਼ਵਰ ਦਾ ਵਚਨ ਦੂਜੀ ਵਾਰ ਯੂਨਾਹ ਦੇ ਕੋਲ ਇਹ ਕਹਿੰਦੇ ਹੋਏ ਆਇਆ।
ਨੀਨਵੇ ਦੇ ਵੱਡੇ ਦੁਸ਼ਮਣ ਨਗਰ ਨੂੰ ਜਾ ਅਤੇ ਜਿਹੜਾ ਸੰਦੇਸ਼ ਮੈਂ ਤੈਨੂੰ ਦਿੱਤਾ ਹੈ, ਉਹਨੂੰ ਪ੍ਰਚਾਰ ਕਰ।
ਇਸ ਵਾਰ ਯੂਨਾਹ ਨੇ ਪਰਮੇਸ਼ਰ ਦੇ ਹੁਕਮ ਦੀ ਪਾਲਣਾ ਕੀਤੀ ਅਤੇ ਉਸ ਵੱਡੇ ਨਗਰ ਨੀਨਵੇ ਨੂੰ ਗਿਆ। ਯੂਨਾਹ ਨੇ ਨਗਰ ਵਿੱਚ ਇੱਕ ਦਿਨ ਦਾ ਸਫ਼ਰ ਕਰਦੇ ਹੋਏ ਇਹ ਪ੍ਰਚਾਰ ਕਰਨਾ ਸ਼ੁਰੂ ਕੀਤਾ ਕਿ
ਹੁਣ ਤੋਂ ਲੈ ਕੇ ਚਾਲੀ ਦਿਨਾਂ ਦੇ ਬਾਅਦ ਨੀਨਵੇ ਨੂੰ ਉਲਟਾ ਦਿੱਤਾ ਜਾਵੇਗਾ।
ਨੀਨਵੇ ਦੇ ਲੋਕਾਂ ਨੇ ਪਰਮੇਸ਼ਰ ਤੇ ਵਿਸ਼ਵਾਸ ਕੀਤਾ। ਉੱਥੋਂ ਦੇ ਰਾਜੇ ਨੇ ਸਾਰੇ ਲੋਕਾਂ ਨੂੰ ਅਤੇ ਜਾਨਵਰਾਂ ਦੇ ਇਹ ਕਹਿ ਕੇ ਵਰਤ ਰੱਖਣ ਦਾ ਐਲਾਨ ਕੀਤਾ।
ਸਾਰੇ ਲੋਕ ਅਤੇ ਸਾਰੇ ਜਾਨਵਰ ਤੱਪੜ ਪਾਣ। ਅਸੀਂ ਸਾਰੇ ਜਲਦੀ ਪਰਮੇਸ਼ਰ ਨੂੰ ਪੁਕਾਰੀਏ ਅਤੇ ਆਪਣੇ ਗਲਤ ਕੰਮਾਂ ਤੋਂ ਮਨ ਫਿਰਾਈਏ। ਕੌਣ ਜਾਣਦਾ ਹੈ, ਸ਼ਾਇਦ ਪਰਮੇਸ਼ਰ ਆਪਣਾ ਗੁੱਸਾ ਸ਼ਾਂਤ ਕਰ ਲਵੇ, ਜਿਹਦੇ ਕਾਰਨ ਅਸੀਂ ਮਰਨ ਤੋਂ ਬਚ ਜਾਈਏ।
ਜਦੋਂ ਪ੍ਰਭੂ ਪਰਮੇਸ਼ਰ ਨੇ ਵੇਖਿਆ ਕਿ ਨੀਨਵੇ ਦੇ ਲੋਕਾਂ ਨੇ ਪਛਤਾਵਾ ਕਰ ਲਿਆ ਹੈ ਅਤੇ ਕਿਵੇਂ ਉਹਨਾਂ ਨੇ ਆਪਣੇ ਮਾੜੇ ਕੰਮਾਂ ਤੋਂ ਮਨ ਫਿਰਾਇਆ ਹੈ, ਉਸ ਨੇ ਉਹਨਾਂ ਤੇ ਦਇਆ ਕੀਤੀ ਅਤੇ ਕਿਸੇ ਦਾ ਵੀ ਸਤਿਆਨਾਸ਼ ਨਹੀਂ ਕੀਤਾ ਜਿਸ ਸਤਿਆਨਾਸ਼ ਦੀ ਪ੍ਰਤੀਗਿਆ ਉਸਨੇ ਨੀਨਵੇ ਨਗਰ ਨਾਲ ਕੀਤੀ ਸੀ। ਪਰਮੇਸ਼ਵਰ ਨੇ ਆਪਣੇ ਦਿਲ ਦੀ ਮਰਜ਼ੀ ਨੂੰ ਬਦਲਣ ਦੀ ਵਿਆਖਿਆ ਯੋਨਾ ਨੂੰ ਇਹ ਕਹਿ ਕੇ ਦਿੱਤੀ,
ਕੀ ਮੈਂ ਉਸ ਵੱਡੇ ਨਗਰ ਨੀਨਵੇ ਦੀ ਫਿਕਰ ਨਾ ਕਰਾਂ, ਜਿਹਦੇ ਵਿੱਚ ਇੱਕ ਲੱਖ ਵੀਹ ਹਜ਼ਾਰ ਤੋਂ ਜ਼ਿਆਦਾ ਲੋਕ ਰਹਿੰਦੇ ਹਨ ਅਤੇ ਜਿਹੜੇ ਆਪਣੇ ਸੱਜੇ ਅਤੇ ਖੱਬੇ ਹੱਥ ਦਾ ਭੇਦ ਵੀ ਨਹੀਂ ਜਾਣਦੇ?
ਜਿਵੇਂ ਕਿ ਤੂੰ ਦੇਖ ਸਕਦਾ ਹੈ ਮੇਰੇ ਦੋਸਤ, ਮੈਂ ਉਸ ਵੱਡੇ ਨਗਰ ਨੀਨਵੇ ਦਾ ਰਹਿਣ ਵਾਲਾ ਹਾਂ ਅਤੇ ਮੈਂ ਯੋਨਾ ਦੀ ਉਸ ਚੁਣੌਤੀ ਕਰਕੇ ਮੌਤ ਤੋਂ ਬਚ ਗਿਆ। ਪਰ ਤੂੰ ਮੈਨੂੰ ਇਸ ਕਹਾਣੀ ਦੇ ਕਰਕੇ ਇੰਨੀ ਹੈਰਾਨੀ ਨਾਲ ਕਿਉਂ ਵੇਖਦਾ ਹੈ?
ਕਿਉਂ ਜੋ ਮੈਂ ਯੋਨਾ ਭਵਿੱਖਕਰਤਾ ਨੂੰ ਜਾਣਦਾ ਹਾਂ, ਉਸ ਨੇ ਇਸ ਜਹਾਜ਼ ਦੇ ਉੱਤੇ ਪਰਮੇਸ਼ਰ ਤੋਂ ਦੂਰ ਭੱਜਣ ਦੀ ਕੋਸ਼ਿਸ਼ ਕੀਤੀ ਸੀ। ਮੈਂ ਖੁਦ ਜਹਾਜ਼ ਦੇ ਚਲਾਉਣ ਵਾਲਿਆਂ ਨੂੰ ਹੁਕਮ ਦਿੱਤਾ ਸੀ ਕਿ ਉਹ ਯੋਨਾ ਨੂੰ ਚੁੱਕ ਕੇ ਸਮੁੰਦਰ ਵਿੱਚ ਸੁੱਟ ਦੇਣ, ਜਿਹਦੇ ਨਾਲ ਅਸੀਂ ਉਸ ਖਤਰਨਾਕ ਤੂਫਾਨ ਤੋਂ ਬਚ ਜਾਈਏ। ਅਤੇ ਜਦੋਂ ਉਹ ਖਤਰਨਾਕ ਤੂਫਾਨ ਅਚਾਨਕ ਸ਼ਾਂਤ ਹੋ ਗਿਆ, ਫਿਰ ਮੈਂ ਵੀ ਯੋਨਾ ਦੇ ਪਰਮੇਸ਼ਰ ਉੱਤੇ ਵਿਸ਼ਵਾਸ ਕਰਨ ਵਾਲਾ ਵਿਸ਼ਵਾਸੀ ਹੋ ਗਿਆ। ਫਿਰ ਮੈਂ ਜਾਣ ਗਿਆ ਕਿ ਉਹ ਸਰਵ ਸ਼ਕਤੀਮਾਨ ਪਰਮੇਸ਼ਰ ਹੈ, ਇਹੋ ਜਿਹਾ ਪਰਮੇਸ਼ਰ ਜਿਸ ਤੋਂ ਕੋਈ ਲੁਕ ਨਹੀਂ ਸਕਦਾ।